ਹੋ ਗਿਆ ਸ਼ੁਰੂ ਸਾਡਾ ਆਪਣਾ ਸਫ਼ਰ। ਬੱਸ ਦੇ ਵਿੱਚ ਥੋੜ੍ਹੀ ਜਿਹੀ ਆਵਾਜ਼ ਘੱਟ ਆਏਗੀ ਕਿਉਂਕਿ ਨੋਇਜ਼ ਥੋੜ੍ਹੀ ਜਿਹੀ ਜ਼ਿਆਦਾ ਹੈ ਤੇ ਮੈਂ ਬੈਠਾ ਵੀ ਅੱਗੇ ਹੀ ਹਾਂ। ਆ ਪਿੱਛੇ ਆਪਣੀਆਂ ਸਵਾਰੀਆਂ ਦੇਖ ਸਕਦੇ ਹੋ। ਤੇ ਬੱਸ ਜ਼ਿਆਦਾ ਭਰੀ ਤਾਂ ਨਹੀਂ ਹੈ। ਇੱਥੋਂ ਦੀ ਟਨਕਪੁਰ ਜਾਏਗੀ ਬੱਸ ਤੇ ਟਨਕਪੁਰ ਤੋਂ ਫਿਰ ਇਹ ਬੱਸ ਚੱਲੇਗੀ ਅੱਗੇ ਨਾਨਕ ਮੱਤੇ ਵਾਸਤੇ। ਤੇ ਤੁਸੀਂ ਅਗਰ ਇੱਥੋਂ ਇਹ ਬੱਸ ਫੜਦੇ ਹੋ, ਇਹ ਪੰਜ ਚਾਲੀ ਦੀ ਬੱਸ ਹੈ, ਸਵੇਰੇ ਪੰਜ ਚਾਲੀ ਦੀ। ਇਸ ਤੋਂ ਬਾਅਦ ਇੱਕ ਬੱਸ ਹੋਰ ਚੱਲਦੀ ਹੈ, ਉਹ ਚੱਲਦੀ ਹੈ ਛੇ ਵੱਜ ਕੇ ਪੰਦਰਾਂ ਮਿੰਟ ਤੇ, ਮਤਲਬ ਛੇ ਵਜੇ ਚੱਲਦੀ ਹੈ। ਤੁਸੀਂ ਛੇ ਵਜੇ ਆ ਜਾਓ ਤੇ ਛੇ ਸਵਾ ਛੇ ਵਜੇ ਦੀ ਬੱਸ ਹੈ ਉਹ। ਤੇ ਆਪਣਾ ਰੀਠਾ ਸਾਹਿਬ ਤੋਂ ਥੱਲੇ ਦਰਸ਼ਨ ਕਰਕੇ ਉਹ ਤਿੰਨ ਸੌ ਮੀਟਰ ਦੀ ਜਿਹੜੀ ਚੜ੍ਹਾਈ ਉਹ ਚੜ੍ਹ ਕੇ ਤੁਸੀਂ ਛੇ ਵਜੇ ਤੱਕ ਉੱਪਰ ਪਹੁੰਚ ਜਾਓ ਤੇ ਤੁਸੀਂ ਛੇ ਵਜੇ ਵਾਲੀ ਬੱਸ ਵੀ ਫੜ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਦੀ ਬੱਸ ਦਾ ਅਜੇ ਕੋਈ ਪਤਾ ਨਹੀਂ ਕਿ ਉਸ ਤੋਂ ਬਾਅਦ ਦੀ ਕਿਹੜੀ ਬੱਸ ਹੈ ਜਾਂ ਕਿਹੜੀ ਨਹੀਂ ਹੈ, ਪਰ ਇਹ ਬੱਸਾਂ ਦੋ ਹੈਗੀਆਂ। ਇਹ ਪੰਜ ਚਾਲੀ ਦੀ ਬੱਸ ਸੀ ਜਿਹੜੀ ਅਸੀਂ ਫੜੀ ਹੈ, ਅਸੀਂ ਪੰਜ ਚਾਲੀ ਦੀ ਬੱਸ ਤੇ ਬਹਿ ਕੇ ਆ ਰਹੇ ਹਾਂ। ਤੇ ਹੁਣ ਅਸੀਂ ਇੱਥੋਂ ਜਾ ਰਹੇ ਹਾਂ ਟਨਕਪੁਰ, ਤੇ ਟਨਕਪੁਰ ਤੋਂ ਹੀ ਇਹ ਬੱਸ ਡੇਢ ਵਜੇ ਚੱਲੂਗੀ ਉੱਥੇ ਵਾਸਤੇ, ਨਾਨਕ ਮੱਤੇ ਵਾਸਤੇ। ਤੇ ਸਾਡਾ ਅਗਲਾ ਸਫ਼ਰ ਜਿਹੜਾ ਨਾਨਕ ਮੱਤੇ ਦਾ ਹੈ। ਤੇ ਹੁਣ ਇਹ ਸਾਡਾ ਸਫ਼ਰ ਸ਼ੁਰੂ ਹੀ। ਰਸਤਾ ਦੇਖ ਸਕਦੇ ਹੋ, ਪਹਾੜੀ ਰਸਤਾ। ਤੇ ਉਹ ਥੱਲੇ ਦੇਖੋਗੇ ਤੇ ਥੱਲੇ ਤੁਹਾਨੂੰ ਨਜ਼ਾਰਾ ਦਿਖਦਾ ਜਾਏਗਾ। ਔਰ ਅੱਜ ਤੁਹਾਨੂੰ ਥੱਲੇ ਦੇ ਨਜ਼ਾਰੇ ਜ਼ਿਆਦਾ ਦਿਖਣਗੇ ਪਹਾੜੀਆਂ ਦੇ। ਤੇ ਹੋ ਸਕੇ ਤਾਂ ਮੈਂ ਇੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗਾ, ਸ਼ਾਇਦ ਇੱਥੋਂ ਦਰਸ਼ਨ ਹੋ ਜਾਣ ਗੁਰਦੁਆਰਾ ਸਾਹਿਬ ਦੇ। ਉਹ ਥੱਲੇ ਤੁਹਾਨੂੰ ਦਿਖ ਰਹੇ ਹੋਣਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਉਹ ਨਹਿਰ ਦੇ ਲਾਗੇ। ਤੇ ਅਸੀਂ ਹੁਣ ਥੱਲੇ ਨਾਲ ਹੀ ਪਹਾੜੀ ਚੜ੍ਹਦੇ ਹਾਂ, ਪਹਾੜੀ ਦੇ ਨਾਲ ਨਾਲ ਚੜ੍ਹਾਈ ਹੈ, ਉਤਰਾਈ, ਪਹਾੜੀ ਚੜ੍ਹਾਈ ਸਭ ਇੱਦਾਂ ਹੀ ਚੱਲਣੀ ਹੈ, ਚੜ੍ਹਾਈ ਉਤਰਾਈ। ਤੇ ਪਹਾੜੀ ਦਾ ਰਸਤਾ ਸਾਰਾ ਗੋਲ ਗੋਲ ਰਸਤਾ ਰਹੇਗਾ। ਤੇ ਇਹਨਾਂ ਨੂੰ ਸਾਰਾ ਪਤਾ ਹੀ ਹੈ ਵੀ ਰਸਤਾ ਕਿਵੇਂ ਜਾਣਾ, ਕਿਵੇਂ ਨਹੀਂ ਜਾਣਾ, ਕਿਉਂਕਿ ਇਹ ਰੋਜ਼ ਦੇ ਡਰਾਈਵਰ ਨੇ। ਤੇ ਇਹ ਨੇ ਸਾਡੇ ਡਰਾਈਵਰ ਸਾਹਿਬ ਜਿਹੜੇ ਸਾਨੂੰ ਅੱਜ ਦਾ ਸਫ਼ਰ ਕਰਾਉਣਗੇ ਨਾਨਕ ਮੱਤੇ ਸਾਹਿਬ ਦਾ। ਤੇ ਬਾਕੀ ਰਾਹ ਦੇ ਵਿੱਚ ਵੀ ਜੋ ਜੋ ਅਪਡੇਟ ਹੋਣਗੀਆਂ ਮੈਂ ਤੁਹਾਨੂੰ ਦੇਖ ਸਕਦੇ ਹੋ। ਥੱਲੇ ਦਾ ਮੌਸਮ ਦਾ ਮੌਸਮ ਹੈ, ਨਜ਼ਾਰਾ। ਥੱਲੇ ਧੁੰਦ ਪਈ ਹੋਈ ਹੈ, ਅਸੀਂ ਉਸ ਤੋਂ ਥੱਲੋਂ ਦੀ ਆ ਰਹੇ ਹਾਂ। ਥੋੜ੍ਹਾ ਤੁਹਾਨੂੰ ਨਜ਼ਾਰਾ ਥੱਲੇ ਦਾ ਦਿਖੇਗਾ ਸਾਹਮਣੇ। ਉਹ ਦੇਖੋ ਥੱਲੇ ਪਹਾੜਾਂ 'ਚ ਧੁੰਦ ਕਿੰਨੀ ਪਈ ਹੈ। ਜਦਕਿ ਉਨੀ ਠੰਡ ਹੈ ਨਹੀਂ, ਬਟ ਫਿਰ ਕਾਫੀ ਠੰਡ ਹੈ ਇੱਥੇ। ਤੇ ਇਸ ਮੌਸਮ 'ਚ ਆਉਣਾ ਫਿਰ ਵੀ ਠੀਕ ਰਹਿੰਦਾ ਕਿ ਇਸ ਮੌਸਮ 'ਚ ਨਾ ਤਾਂ ਜ਼ਿਆਦਾ ਠੰਡ ਹੈ ਤੇ ਨਾ ਹੀ ਜ਼ਿਆਦਾ ਗਰਮੀ ਹੈ। ਤੇ ਬਾਕੀ ਮੌਸਮ ਵਧੀਆ, ਸੋਹਣਾ ਮੌਸਮ ਸੀ, ਮਾਹੌਲ ਵਧੀਆ ਬਣਿਆ ਰਿਹਾ ਤੇ ਬਹੁਤ ਹੀ ਅੱਛਾ ਮੌਸਮ ਸੀ। ਧੁੰਦ ਥੋੜ੍ਹੀ ਜ਼ਿਆਦਾ ਦਿਖ ਰਹੀ ਹੈ, ਬਟ ਉਨੀ ਹੈ ਨਹੀਂ। ਠੰਡ ਵੀ ਸਿਰਫ ਸਵੇਰ ਸ਼ਾਮ ਦੀ ਹੈ, ਸਵੇਰ ਔਰ ਸ਼ਾਮ ਦੀ ਹੀ ਠੰਡ ਪੈਂਦੀ ਹੈ ਇੱਥੇ ਤੇ ਜ਼ਿਆਦਾ ਠੰਡ ਨਹੀਂ ਪੈਂਦੀ। ਔਰ ਇਹ ਮੌਸਮ ਬਹੁਤ ਬੈਸਟ ਮੌਸਮ ਹੈ ਥੱਲੇ ਇੱਥੇ ਆਉਣ ਦਾ, ਇੱਥੋਂ ਦੀ ਜਾ ਮਤਲਬ ਦਰਸ਼ਨ ਕਰਨ ਦਾ ਜਾਂ ਇੱਥੇ ਦਾ ਲਾਗੇ ਛਾਗੇ ਹੋਰ ਵੀ ਐਕਸਪਲੋਰ ਕਰ ਸਕਦੇ ਹੋ ਤੁਸੀਂ ਏਰੀਆ। ਤੇ ਉਹ ਏਰੀਆ ਐਕਸਪਲੋਰ ਕਰਨ ਦਾ ਇਹ ਮੌਸਮ ਬਹੁਤ ਅੱਛਾ ਹੈ। ਇਹ ਮਹੀਨੇ ਬਹੁਤ ਸੋਹਣੇ ਆ, ਕਿਉਂਕਿ ਇਸ ਮਹੀਨੇ ਨਾ ਤਾਂ ਜ਼ਿਆਦਾ ਠੰਡ ਹੈ ਤੇ ਨਾ ਹੀ ਜ਼ਿਆਦਾ ਗਰਮੀ ਹੈ। ਤੁਸੀਂ ਮਿਕਸ ਜਿਹਾ ਮੌਸਮ ਸਮਝ ਸਕਦੇ ਹੋ ਵੀ ਇੱਥੇ ਮਿਕਸ ਜਿਹਾ ਮੌਸਮ ਹੈ, ਠੀਕ ਹੈ। ਤੇ ਬਾਕੀ ਜਿਵੇਂ ਜਿਵੇਂ ਆਪਾਂ ਥੱਲੇ ਉਤਰਦੇ ਜਾਵਾਂਗੇ ਪਹਾੜੀ ਤੋਂ, ਤੇ ਉਵੇਂ ਉਵੇਂ ਇੱਥੇ ਜਿਹੜੀ ਗਰਮੀ ਫਿਰ ਵੱਧਦੀ ਜਾਣੀ ਹੈ। ਹੁਣ ਇਸ ਵੇਲੇ ਥੋੜ੍ਹੀ ਥੋੜ੍ਹੀ ਮਹਿਸੂਸ ਹੋ ਰਹੀ ਹੈ ਕਿ ਜਿਹੜੀ ਠੰਡ ਹੈ ਉਹ ਮਹਿਸੂਸ ਹੋ ਰਹੀ ਹੈ। ਉਵੇਂ ਜਦੋਂ ਆਪਾਂ ਥੱਲੇ ਉਤਰ ਜਾਵਾਂਗੇ, ਇੱਥੇ ਬਿਲਕੁਲ ਮੌਸਮ ਜਿਹੜਾ ਜਿੱਦਾਂ ਦਾ ਗਰਮੀ ਦਾ ਮੌਸਮ ਉਹੀ ਚੱਲੇਗਾ। ਤੇ ਥੋੜ੍ਹੀ ਨੋਇਜ਼ ਜ਼ਿਆਦਾ, ਆਵਾਜ਼ ਥੋੜ੍ਹੀ ਘੱਟ ਹੋਏਗੀ ਮੇਰੀ। ਤੁਸੀਂ ਦੇਖ ਸਕਦੇ ਹੋ ਥੱਲੇ ਧੁੰਦ ਪਈ ਹੋਈ ਹੈ। ਬਾਕੀ ਰਸਤੇ 'ਚ ਹੋਰ ਵੀ ਅਪਡੇਟ ਤੁਹਾਨੂੰ ਦਿੰਦੇ ਜਾਓ। ਲਓ ਜੀ, ਅਸੀਂ ਪਹੁੰਚ ਗਏ ਹਾਂ ਲੋਹਾ ਘਾਟ, ਤੇ ਲੋਹਾ ਘਾਟ ਤੋਂ ਆ ਕੇ ਇੱਥੇ ਬੱਸ ਰੁਕੀ ਲੋਹਾ ਘਾਟ 'ਤੇ। ਤੇ ਇੱਥੇ ਹੁਣ ਸਵਾ ਅੱਠ ਵਜੇ ਪਹੁੰਚੇ ਸੀ ਤੇ ਸਵਾ ਅੱਠ ਤੋਂ ਹੁਣ ਅਸੀਂ ਨੌ ਵਜੇ ਤੱਕ ਇੱਥੇ ਹੀ ਹਾਂ। ਇਸ ਤੋਂ ਬਾਅਦ ਫਿਰ ਅਸੀਂ ਅੱਗੇ ਜਾਵਾਂਗੇ ਟਨਕਪੁਰ, ਤੇ ਟਨਕਪੁਰ ਫਿਰ ਉਸ ਤੋਂ ਅੱਗੇ ਫਿਰ ਹਲਦਵਾਨੀ ਔਰ ਨਾਨਕ ਮੱਤਾ ਸਾਹਿਬ। ਤੇ ਸਫ਼ਰ ਬਹੁਤ ਸੋਹਣਾ ਹੈ, ਵਿੱਚ ਬਹੁਤ ਸੋਹਣੇ ਰਸਤੇ, ਪਹਾੜ ਵਗੈਰਾ ਸਭ ਸੀਗੇ। ਤੇ ਹੁਣ ਅਸੀਂ ਇੱਥੇ ਇੱਕ ਘੰਟਾ ਰੁਕੇ ਹਾਂ, ਬੱਸ ਵਾਲੇ ਨੇ ਇੱਕ ਘੰਟਾ ਇੱਥੇ ਰੋਕਿਆ। ਸਵਾ ਅੱਠ ਵਜੇ ਅਸੀਂ ਇੱਥੇ ਪਹੁੰਚੇ ਸੀ ਤੇ ਹੁਣ ਨੌ ਵਜੇ ਇੱਥੋਂ ਬੱਸ ਚੱਲੇਗੀ ਟਨਕਪੁਰ ਨੂੰ, ਟਨਕਪੁਰ ਤੋਂ ਫਿਰ ਹਲਦਵਾਨੀ, ਔਰ ਹਲਦਵਾਨੀ ਹੁੰਦੇ ਫਿਰ ਅੱਗੇ ਤੇ ਜਾਣਾ। ਦੇਖਦੇ ਹਾਂ ਅੱਗੇ ਦਾ ਸਫ਼ਰ ਕਿੱਦਾਂ ਦਾ ਰਹਿੰਦਾ। ਸਫ਼ਰ ਬਹੁਤ ਤੇ ਇੱਥੋਂ ਵੀ ਬੱਸਾਂ ਤੁਸੀਂ ਚੇਂਜ ਕਰ ਸਕਦੇ ਹੋ। ਰੀਠਾ ਸਾਹਿਬ ਵਾਸਤੇ ਜਿਹੜੀ ਬੱਸਾਂ ਆਉਂਦੀਆਂ ਨੇ, ਉਹ ਇੱਥੇ ਆ ਕੇ ਰੁਕਦੀਆਂ ਨੇ। ਇੱਥੋਂ ਦੀ ਤੁਸੀਂ ਬੱਸਾਂ ਚੇਂਜ ਕਰਕੇ ਅੱਗੇ ਜਾ ਸਕਦੇ ਹੋ। ਤੇ ਤ੍ਰਿਵੇਣੀ ਵਾਸਤੇ ਰਸਤਾ ਟਨਕਪੁਰ ਉਤਰ ਕੇ ਤੁਸੀਂ ਲੋਹਾ ਘਾਟ ਦੀ ਫੜ ਸਕਦੇ ਹੋ। ਲੋਹਾ ਘਾਟ ਦੀ ਫੜ ਕੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਦੂਸਰੀ ਬੱਸ ਚੇਂਜ ਕਰ ਸਕਦੇ ਹੋ। ਮਤਲਬ ਇੱਥੋਂ ਤੱਕ ਬੱਸਾਂ ਆਉਂਦੀਆਂ ਜਾਂਦੀਆਂ, ਠੀਕ ਹੈ। ਤੇ ਬੱਸਾਂ ਚੱਲਦੀਆਂ, ਬੱਸਾਂ ਦੀ ਆਵਾਜਾਈ ਬਥੇਰੀ, ਕਨੈਕਟੀਵਿਟੀ ਅੱਛੀ ਹੈ। ਤੇ ਬਹੁਤ ਸੋਹਣਾ ਸਫ਼ਰ ਹੈ, ਪਹਾੜੀ ਏਰੀਆ। ਤੇ ਇਹ ਪਹਾੜਾਂ 'ਚ ਵਸਿਆ ਹੋਇਆ ਛੋਟਾ ਜਿਹਾ, ਤੁਸੀਂ ਦੇਖ ਸਕਦੇ ਹੋ ਸਾਰਾ ਪਹਾੜੀ ਏਰੀਆ, ਕਿੰਨਾ ਸੋਹਣਾ ਬਿਊਟੀਫੁਲ ਵਿਊ ਹੈ। ਤੇ ਸਾਰਾ ਪਹਾੜੀ ਹੈ। ਤੇ ਇਹ ਬੱਸਾਂ ਦਾ ਬੱਸ ਅੱਡਾ ਬਣਾਇਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ। ਜੀ ਸਫ਼ਰ ਹੋ ਗਿਆ ਆਪਣਾ ਸ਼ੁਰੂ ਫਿਰ ਤੋਂ, ਤੇ ਆਪਾਂ ਚੱਲੇ ਹਾਂ ਹੁਣ ਟਨਕਪੁਰ ਵੱਲ ਨੂੰ। ਟਨਕਪੁਰ ਤੋਂ ਫਿਰ ਅਸੀਂ ਚੱਲਾਂਗੇ ਅੱਗੇ ਖਟੀਮਾ ਔਰ ਫਿਰ ਨਾਨਕ ਮੱਤਾ ਸਾਹਿਬ। ਤੇ ਰਸਤਾ ਵੀ ਅਜੇ ਪਹਾੜੀ ਵਾਲਾ ਹੀ ਹੈ ਫਿਲਹਾਲ, ਅਜੇ ਕਾਫੀ ਦੇਰ ਤੱਕ ਪਹਾੜੀ ਵਾਲਾ ਹੀ ਚੱਲੇਗਾ। ਟਨਕਪੁਰ ਤੱਕ ਸਾਰਾ ਰਸਤਾ ਜਿਹੜਾ ਪਹਾੜੀ ਵਾਲਾ ਹੀ ਹੈ। ਤੇ ਹਲਦਵਾਨੀ ਹੁੰਦੇ ਹੋਏ ਜਾਵਾਂਗੇ। ਤੇ ਬਾਕੀ ਇੱਥੇ ਅਸੀਂ ਚਾਹ ਵਗੈਰਾ ਪੀਤੀ, ਨਾਸ਼ਤਾ ਵਗੈਰਾ ਕੀਤਾ। ਹੁਣ ਅੱਗੇ ਦੇਖਦੇ ਥੋੜ੍ਹਾ ਬਹੁਤ ਅੱਗੇ ਕਿਤੇ ਰੋਟੀ ਰੂਟੀ ਖਾਣ ਵਾਸਤੇ ਰੋਕਣਗੇ ਤੇ ਉੱਥੇ ਫਿਰ ਰੁਕਦੇ ਹਾਂ। ਤੇ ਬਹੁਤ ਵਧੀਆ ਤੇ ਅੱਛਾ ਲੱਗ ਰਿਹਾ ਹੈ, ਵਧੀਆ ਸਫ਼ਰ ਨਿਕਲ ਰਿਹਾ। ਸਫ਼ਰ ਸ਼ੁਰੂ ਹੋ ਗਿਆ ਦੁਬਾਰਾ, ਦੇਖ ਸਕਦੇ ਹੋ ਫਿਰ ਦੁਬਾਰਾ ਪਹਾੜੀ ਸਫ਼ਰ। ਤੇ ਪਹਾੜੀਆਂ ਦੇ ਨਜ਼ਾਰੇ ਤੁਹਾਨੂੰ ਪਤਾ ਹੀ ਹੈ, ਫੁੱਲ ਨਜ਼ਾਰੇ ਨਾਲ ਚੱਲਦੇ ਪਈ ਹੈ ਵੀਡੀਓ। ਕੁਝ ਆਪਾਂ ਸ਼ੂਟਿੰਗ ਫੋਟੋ ਸ਼ੂਟ ਵੀ ਕੀਤੇ ਆ, ਫੋਟੋਜ਼ ਵਗੈਰਾ ਵੀ ਹੈ, ਉਹ ਅਸੀਂ ਪਾਵਾਂਗੇ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ। ਤੇ ਬਾਕੀ ਸਫ਼ਰ ਸਾਡਾ ਫਿਰ ਸ਼ੁਰੂ ਹੋ ਗਿਆ।
ਸਾਰਾ ਪਹਾੜੀ ਵਾਲਾ ਰਸਤਾ ਹੈ ਔਰ ਬਾਏ ਬੱਸ ਅਸੀਂ ਸਫ਼ਰ ਕਰ ਰਹੇ ਹਾਂ। ਟੈਕਸੀ ਦਾ ਸਫ਼ਰ ਅਸੀਂ ਪਰਸੋਂ ਕੀਤਾ, ਕੱਲ੍ਹ ਕੀਤਾ ਸੀ। ਕੱਲ੍ਹ ਅਸੀਂ ਟੈਕਸੀ ਦਾ ਸਫ਼ਰ ਕਰਕੇ ਗਏ ਸੀ, ਅੱਜ ਅਸੀਂ ਇਹ ਸਫ਼ਰ ਕਰਕੇ ਜਾ ਰਹੇ। ਬਾਕੀ ਦੇਖਦੇ ਹਾਂ, ਦੋਨੋਂ ਤਰੀਕੇ ਦਾ ਸਫ਼ਰ ਜਿਹੜਾ ਉਹ ਹੋਣਾ ਜ਼ਰੂਰੀ ਹੈ ਤੇ ਮਜ਼ਾ ਵੀ ਤਾਂਹੀਓ ਆਉਂਦਾ ਜਦੋਂ ਤੁਹਾਡਾ ਪਹਾੜੀ ਦਾ ਸਫ਼ਰ ਦੇ ਵਿੱਚ ਤੁਸੀਂ ਭਾਵੇਂ ਟੈਕਸੀ ਦਾ ਸਫ਼ਰ ਤੋਂ ਜਾ ਰਹੇ ਹੋ, ਟੈਕਸੀ ਸਫ਼ਰ ਦੇ ਨਾਲ ਨਾਲ ਤੁਸੀਂ ਆਪਣਾ ਇੱਕ ਵਾਰੀ ਇਸ ਸਾਈਡ ਦਾ ਸਫ਼ਰ ਜਿਹੜਾ ਬੱਸ ਦਾ ਵੀ ਰੱਖੋ, ਤਾਂ ਜੋ ਬੱਸ ਵਾਲੇ ਸਫ਼ਰ 'ਚ ਵੀ ਤੁਹਾਨੂੰ ਪਤਾ ਲੱਗੇ ਕਿ ਕੀ ਕੀ ਨਜ਼ਾਰੇ ਮਿਲਦੇ ਨੇ ਤੇ ਇੰਜੋਇਮੈਂਟ ਕਿਵੇਂ ਹੈ, ਸਾਰੇ ਸਿਸਟਮ ਹੈ ਨਾ। ਫੁੱਲ ਇੰਜੋਇਮੈਂਟ ਕਰਦੇ ਹੋਏ ਜਾ ਰਹੇ ਹਾਂ ਅਸੀਂ ਤੇ ਬਾਕੀ ਅੱਗੇ ਅਪਡੇਟ ਦਿੰਦੇ ਰਹਿੰਦੇ ਹਾਂ ਤੁਹਾਨੂੰ ਜਿੱਦਾਂ ਜਿੱਦਾਂ ਸਫ਼ਰ ਦਾ ਨਾ ਤੇ ਕਿਹੜੀ ਕਿਹੜੀ ਜਗ੍ਹਾ ਸਾਡੇ ਪੜਾਅ ਹੋਣਗੇ। ਤੇ ਅਸੀਂ ਫਿਲਹਾਲ ਅ, ਲੋਹਾ ਘਾਟ ਤੋਂ ਨਿਕਲ ਚੁੱਕੇ ਹਾਂ ਤੇ ਤੁਸੀਂ ਦੇਖ ਹੀ ਸਕਦੇ ਹੋ ਅੱਗੇ ਅੱਗੇ ਸਫ਼ਰ ਪਹਾੜੀ ਵਾਲਾ ਹੀ ਹੈ। ਚੁੱਕੇ ਸੀ ਢਾਬੇ ਦੇ ਉੱਤੇ ਤੇ ਢਾਬੇ ਤੇ ਅਸੀਂ ਖਾਧੀ ਰੋਟੀ, ਭੁੱਖ ਭੁੱਖ ਲੱਗੀ ਹੋਈ ਸੀ ਤੇ ਰੋਟੀ ਰੋਟੀ ਖਾਧੀ, ਨਾਲੇ ਚਾਹ ਚੂਹ ਪੀਤੀ, ਫਰੈਸ਼ ਫਰੁਸ਼ ਹੋਏ ਆ। ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ ਟਨਕਪੁਰ ਵਾਸਤੇ ਤੇ ਟਨਕਪੁਰ ਤੋਂ ਫਿਰ ਅੱਗੇ ਅਸੀਂ ਜਾਵਾਂਗੇ ਅ, ਨਾਨਕ ਮੱਤਾ ਸਾਹਿਬ ਵਾਸਤੇ। ਟਾਈਮ ਥੋੜ੍ਹਾ ਜ਼ਿਆਦਾ ਲੱਗ ਰਿਹਾ, ਪਰ ਕੀ ਕਰੀਏ, ਸਫ਼ਰ ਐਸਾ ਹੈ। ਤੇ ਨਾਲੇ ਫੋਨ ਫੋਨ ਚਾਰਜ ਕਰਨਾ, ਨਾਲੇ ਫੋਨ ਫੋਨ ਚਾਰਜ ਕਰ ਲਿਆ। ਤੇ ਮਾਹੌਲ ਤੁਸੀਂ ਦੇਖ ਹੀ ਰਹੇ ਹੋ, ਪਹਾੜੀ ਸਾਹਮਣੇ ਨਜ਼ਰ ਆ ਰਹੀ ਹੈ ਤੇ ਇਹ ਬਾਈਪਾਸ ਹੈ ਮੇਨ, ਤੇ ਜਿੱਧਰੋਂ ਅਸੀਂ ਜਾਣਾ, ਇੱਧਰੋਂ ਅਸੀਂ ਆਏ ਸੀ ਤੇ ਇੱਧਰੋਂ ਅਸੀਂ ਵਾਪਸ ਇੱਧਰ ਨੂੰ ਜਾਣਾ। ਆਹ ਸਾਡੀ ਬੱਸ ਖੜ੍ਹੀ ਹੈ, ਉੱਤਰ ਉੱਤਰਾਖੰਡ ਪਰਿਵਾਹਨ, ਤੇ ਇਹਦੇ ਵਿੱਚ ਹੀ ਅਸੀਂ ਆਏ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਅੱਗੇ। ਤੇ ਸਭ ਨੇ, ਬੱਸ ਵਾਲਿਆਂ ਨੇ ਨਾਸ਼ਤਾ ਪਾਣੀ ਕੀਤਾ ਇੱਥੇ, ਖਾਣਾ ਖੁਣਾ ਖਾਧਾ ਜਿੰਨਾ ਖਾਣਾ ਖੁਣਾ ਖਾਣਾ ਸੀ, ਤੇ ਖਾਣਾ ਖੁਣਾ ਖਾ ਕੇ ਸਭ ਫਰੈਸ਼ ਹੋ ਗਏ ਨੇ ਤੇ ਹੁਣ ਅੱਗੇ ਵਾਸਤੇ ਅਸੀਂ ਵੱਧ ਰਹੇ ਆਹ। ਸਾਡੇ ਸਰਦਾਰ ਸਾਹਿਬ ਰਸਤੇ 'ਚ ਉਲਟੀਆਂ ਵੀ ਕਰਦੇ ਆਏ, ਹੁਣ ਲਿਮਕਾ ਪੀ ਰਹੇ, ਹੁਣ ਇਹਨਾਂ ਨੂੰ ਅਸੀਂ ਸਵਾ ਦੇਣਾ। ਤੇ ਆਪਾਂ ਹੁਣ ਚੱਲੇ ਅੱਗੇ ਸਫ਼ਰ ਤੇ, ਸਾਡਾ ਸਫ਼ਰ ਸ਼ੁਰੂ ਹੋਣ ਵਾਲਾ। ਅਸੀਂ ਪਹੁੰਚ ਗਏ ਹਾਂ ਇਸ ਟਾਈਮ ਟਨਕਪੁਰ ਅ, ਬੱਸ ਅੱਡੇ ਤੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬੱਸ ਅੱਡਾ ਹੈ, ਟਨਕਪੁਰ ਬੱਸ ਅੱਡੇ ਤੇ ਪਹੁੰਚ ਗਏ ਹਾਂ। ਤੇ ਹੁਣ ਸਾਡੀ ਬੱਸ ਇੱਥੋਂ ਦੀ ਚੱਲੇਗੀ ਅ, ਸ- ਕਰੀਬਨ ਕਰੀਬਨ ਸਵਾ ਇੱਕ ਵਜੇ, ਤੇ ਇਸ ਤੋਂ ਬਾਅਦ ਅਸੀਂ ਅੱਗੇ ਜਾਵਾਂਗੇ। ਤੇ ਅੱਗੇ ਦਾ ਰੂਟ ਜਿਹੜਾ ਸਾਡਾ ਉਹ ਹੈ, ਤੇ ਬੜਾ ਲੰਬਾ ਰੂਟ ਹੈ ਤੇ ਬਹੁਤ ਲੰਬਾ ਰੂਟ ਹੈ ਇਸ। ਤੇ ਟਨਕਪੁਰ ਬੱਸ ਅੱਡੇ ਤੇ ਹਾਂ ਔਰ ਬੱਸ ਅੱਡੇ ਤੇ ਭੀੜ ਵੀ ਬਹੁਤ ਹੈ, ਠੀਕ ਹੈ। ਬਾਕੀ ਇੱਥੇ ਫਰੈਸ਼ ਫਰੁਸ਼ ਹੋਣ ਵਾਸਤੇ ਰੁਕੇ ਹਾਂ ਤੇ ਇਸ ਤੋਂ ਬਾਅਦ ਇੱਥੋਂ ਫਿਰ ਸਵਾਰੀਆਂ ਚੜ੍ਹਾਏਗਾ ਤਾਂ ਸਵਾਰੀਆਂ ਲੈ ਕੇ ਤੇ ਫਿਰ ਅੱਗੇ ਆਪਾਂ ਜਾਵਾਂਗੇ ਨਾਨਕ ਮੱਤਾ ਸਾਹਿਬ। ਤੋਂ ਚੱਲ ਚੁੱਕੇ ਹਾਂ ਤੇ ਟਨਕਪੁਰ ਤੋਂ ਚੱਲ ਕੇ ਅਸੀਂ ਹੁਣ ਜਾ ਰਹੇ ਹਾਂ ਨਾਨਕ ਮੱਤਾ ਸਾਹਿਬ। ਤੇ ਤੁਸੀਂ ਦੇਖ ਸਕਦੇ ਹੋ ਸਾਡਾ ਸਾਡੇ ਰੂਟ ਸ਼ੁਰੂ ਹੋ ਚੁੱਕਾ ਸਾਡਾ ਤੇ ਹੁਣ ਅਸੀਂ ਜਾ ਰਹੇ ਹਾਂ ਟਨਕਪੁਰ ਤੋਂ ਨਾਨਕ ਮੱਤਾ ਸਾਹਿਬ। ਨਾਨਕ ਮੱਤੇ ਵੱਲ ਨੂੰ ਜਾਂਦੇ ਹੋਏ ਰਸਤੇ 'ਚ ਤੁਸੀਂ ਦੇਖ ਸਕਦੇ ਹੋ, ਸ਼ਹਿਰ ਬਹੁਤ ਸੋਹਣਾ ਹੈ, ਟਨਕਪੁਰ ਸ਼ਹਿਰ ਹੈ ਤੇ ਸ਼ਹਿਰ ਬਹੁਤ ਜ਼ਿਆਦਾ ਸੋਹਣਾ ਹੈ। ਤੇ ਫਿਲਹਾਲ ਮੈਂ ਬੱਸ 'ਚ ਬੈਠਾ ਹੀ ਵੀਡੀਓ ਬਣਾ ਰਿਹਾ, ਡਰਾਈਵਰ ਦੇ ਪਿੱਛੇ ਪਾਸੇ ਬੈਠਾ ਸੀ ਮੈਂ। ਤੇ ਬਹੁਤ ਸੋਹਣਾ ਸ਼ਹਿਰ ਬਣਿਆ ਹੋਇਆ ਔਰ ਅੱਛੀ ਆਬਾਦੀ ਵੀ ਹੈ ਸ਼ਹਿਰ ਦੀ। ਤੇ ਅਸੀਂ ਹੁਣ ਟਨਕਪੁਰ ਸ਼ਹਿਰ ਦੇ ਵਿੱਚੋਂ ਨਿਕਲ ਕੇ ਤੇ ਫਿਰ ਅੱਗੇ ਅਸੀਂ ਜਾ ਰਹੇ ਹਾਂ ਨਾਨਕ ਮੱਤਾ ਵਾਸਤੇ, ਤੇ ਦੋ ਵਜੇ ਤੱਕ ਅਸੀਂ ਨਾਨਕ ਮੱਤਾ ਸਾਹਿਬ ਪਹੁੰਚ ਜਾਵਾਂਗੇ।
ਹਲਵਾਨੀ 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 ਹਲਵਾਨੀ, ਆਓ ਹਲਵਾਨੀ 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 ਹਲਵਾਨੀ, ਓ ਹਲਵਾਨੀ ਹੈ ਕੋਈ।
ਅਸੀਂ ਪਹੁੰਚਣ ਵਾਲੇ ਹਾਂ ਨਾਨਕ ਮੱਤਾ ਸਾਹਿਬ, ਤੇ ਨਾਨਕ ਮੱਤਾ ਸਾਹਿਬ ਨੂੰ ਬਸ ਦੋ ਤਿੰਨ ਕਿਲੋਮੀਟਰ ਰਹਿ ਗਿਆ ਸਾਰਾ। ਤੇ ਇੱਥੇ ਲਾਗੇ ਨਾਨਕ ਸਾਗਰ ਕਰਕੇ ਵੀ ਜਗ੍ਹਾ ਹੈ, ਤੇ ਕੋਸ਼ਿਸ਼ ਕਰਾਂਗਾ ਉਹ ਨਾਨਕ ਸਾਗਰ ਜਗ੍ਹਾ ਵੀ ਜਿਹੜੀ ਆਪ ਸਭ ਨੂੰ ਦਿਖਾ ਸਕਾਂ, ਲਾਗੇ ਹੀ ਹੈ ਵੈਸੇ ਤਾਂ। ਤੇ ਬਾਕੀ ਫਿਲਹਾਲ ਅਸੀਂ ਪਹੁੰਚਣ ਵਾਲੇ ਨਾਨਕ ਮੱਤਾ ਸਾਹਿਬ, ਤੇ ਨਾਨਕ ਮੱਤਾ ਸਾਹਿਬ 'ਚ ਐਂਟਰ ਤਾਂ ਕਰ ਗਏ ਹਾਂ। ਜਿਹੜੀ ਜਗ੍ਹਾ ਮਤਲਬ ਨਾਨਕ ਮੱਤਾ ਦੀ ਪੰਚਾਇਤ ਦਾ ਬੋਰਡ ਆਉਂਦਾ ਲਿਖਿਆ, ਉਹ ਨਿਕਲ ਗਿਆ ਸੀ ਵਿੱਚ। ਤੇ ਹੁਣ ਆਪਾਂ ਨਾਨਕ ਮੱਤਾ ਸਾਹਿਬ ਗੁਰਦੁਆਰਾ ਸਾਹਿਬ ਵੱਲ ਜਾ ਰਹੇ ਹਾਂ ਤੇ ਹੋਰ ਥੋੜ੍ਹੀ ਦੇਰ ਨੂੰ ਉੱਥੇ ਪਹੁੰਚ ਜਾਵਾਂਗੇ ਤੇ ਫਿਰ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਨਾਨਕ ਮੱਤਾ ਸਾਹਿਬ।
गुरुद्वारे जा रहे हो?
ਆਪ ਗੁਰਦੁਆਰਾ ਸਾਹਿਬ।
पचास रुपये पचास रुपये यही है गुरुद्वारा, इसी के पीछे है, मतलब जाना है। आ जाओ नाना बताओ, यहीं उतरोगे मार्केट में?
ਇਹ ਗੁਰਦੁਆਰਾ ਨਾਨਕ ਮੱਤਾ ਸਾਹਿਬ ਤੇ ਇਹ ਆ ਨਾਨਕ ਮੱਤਾ ਸਾਹਿਬ ਦਾ ਮੇਨ ਗੇਟ ਤੇ ਆ ਆ ਬੱਸ ਸਟੈਂਡ ਜਿੱਥੇ ਸਾਨੂੰ ਉਤਾਰਿਆ। ਠੀਕ ਹੈ, ਤੁਸੀਂ ਬੱਸ ਸਟੈਂਡ ਵੀ ਦੇਖ ਸਕਦੇ ਹੋ ਨਾਨਕ ਮੱਤਾ ਸਾਹਿਬ। ਤੇ ਇੱਧਰ ਛੋਟੀ ਮਾਰਕੀਟ ਹੈ ਤੇ ਇੱਥੋਂ ਸਾਨੂੰ ਰਿਕਸ਼ਾ ਮਿਲੇਗਾ। ਉਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਜੇ ਤੁਹਾਨੂੰ ਨਜ਼ਰ ਆ ਰਿਹਾ ਹੋਵੇ ਵੀਡੀਓ ਦੇ ਵਿੱਚ। ਤੇ ਇਸੇ ਰੋਡ ਤੇ ਅੱਗੇ ਜਾ ਕੇ ਗੁਰਦੁਆਰਾ ਨਾਨਕ ਮੱਤਾ ਸਾਹਿਬ ਹੈ। ਤੇ ਹੁਣ ਬੈਟਰੀ ਵਾਲਾ ਰਿਕਸ਼ਾ ਆਏਗਾ ਤੇ ਉੱਥੇ ਫਿਰ ਬਹਿ ਕੇ ਆਪਾਂ ਨਾਨਕ ਮੱਤਾ ਸਾਹਿਬ ਜਾਵਾਂਗੇ।